ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਆਪ ਲਿਏ ਲੜ ਲਾਏ ਦਰ ਦਰਵੇਸ ਸੇ। ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ, ਜਿਨੀ ਪਛਾਤਾ ਸੱਚ ਚੁੰਮਾ ਪੈਰਮ। ਤੇਰੀ ਪਨਹ ਖੁਦਾਈ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ। ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ। ਥਾਂ ਨਸ਼ਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ।
ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ। ਥਾ ਨਸ਼ਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ। ਕਲ ਮਹਿ ਰਾਮ ਨਾਮ ਸਾਰ। ਅੱਖੀ ਤਾ ਮੀਟੈ ਨਾਕ ਪਕੜੈ, ਠੱਗਣ ਕਉ ਸੰਸਾਰ। ਰਹਾਉ। ਆਟ ਸੇਤੀ ਨਾਕ ਪਕੜੇ, ਸੂਝ ਤੇ ਤਿਨ ਲੋ। ਮਗਰ ਪਾਛੈ ਕਛ ਨ ਸੂਝੈ, ਇਹੋ ਪਦਮ ਅਲੋ। ਖੱਤਰੀਆਂ ਤਾ ਧਰਮ ਛੋਡਿਆ, ਮਲੇਸ਼ ਭਾਖਿਆ ਗਏ। ਸ੍ਰਿਸ਼ਟ ਸਭ ਇੱਕ ਵਰਨ ਹੋਏ, ਧਰਮ ਕੀ ਗਤ ਰਹੇ। ਅਸ਼ਟ ਸਾਜ ਸਾਜ ਪੁਰਾਣ ਸੁਧ ਹੈ, ਕਰਹਿ ਵੇਦ ਅਭਿਆਸ। ਬਿਨ ਨਾਮ ਹਰ ਕੇ ਮੁਕਤ ਨਾਹੀ, ਕਹੈ ਨਾਨਕ ਦਾਸ। ਅਸ਼ਟ ਸਾਜ ਸਾਜ ਪੁਰਾਣ ਸੁਧ ਹੈ, ਕਰਹਿ ਵੇਦ ਅਭਿਆਸ। ਬਿਨ ਨਾਮ ਹਰ ਕੇ ਮੁਕਤ ਨਾਹੀ, ਕਹੈ ਨਾਨਕ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 662 ਤੇ 663 ਅੰਗ ਦੇ ਉੱਤੇ ਸੁਭਾਇਮਾਨ।
ਧਨਾਸਰੀ ਮਹੱਲਾ ਪਹਿਲਾ। ਧਨਾਸਰੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਘਰ ਤੀਜਾ। ਘਰ ਤੀਜੇ ਦਾ ਭਾਵ ਕਿ ਕੀਰਤਨ ਕਰਨ ਵਾਲਿਆਂ ਨੂੰ ਇੱਕ ਹਦਾਇਤ ਕੀਤੀ ਜਾਂਦੀ ਹੈ ਕਿ ਇਸ ਸ਼ਬਦ ਨੂੰ ਬਾਜੇ ਦੇ ਤੀਸਰੇ ਘਰ ਸੁਰਤਾਲ ਦੇ ਵਿੱਚ ਗਾਉਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਨੂੰ ਜਿਹੜੇ ਮਰਜ਼ੀ ਨਾਂ ਨਾਲ ਅਸੀਂ ਪੁਕਾਰ ਸਕਦੇ ਆ। ਵਾਹਿਗੁਰੂ ਕਹਿ ਲੋ, ਅੱਲਾ ਕਹਿ ਲੋ, ਰਾਮ ਕਹਿ ਲੋ, ਭਗਵਾਨ ਕਹਿ ਲੋ, ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅੱਲਾ ਹੀ। ਚਾਹੇ ਰਾਮ ਕਹਿ ਲਈਏ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਇੱਕੋ ਹੀ ਹੈ ਪਰਮਾਤਮਾ। ਸਤਿਗੁਰ ਪ੍ਰਸਾਦ ਮਿਲਦਾ ਕਿਵੇਂ ਹੈ? ਜਦੋਂ ਗੁਰੂ ਦੀ ਕਿਰਪਾ ਹੋ ਜੇ, ਉਦੋਂ ਪਰਮਾਤਮਾ ਸਾਨੂੰ ਮਿਲ ਜਾਂਦਾ ਹੈ। ਅੱਜ ਇਸ ਸ਼ਬਦ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣਾ ਕੀ ਚਾਹੁੰਦੇ ਆ ਸਾਨੂੰ? ਜਿਹੜੇ ਲੋਕ ਪਖੰਡ ਕਰਦੇ ਆ ਨਾ, ਅੱਜ ਉਹ ਪਖੰਡ ਦੇ ਉੱਤੇ ਚੋਟ ਕਰਦੇ ਗੁਰੂ ਨਾਨਕ ਸਾਹਿਬ ਮਹਾਰਾਜ। ਰਹਾਉ ਵਾਲੀ ਪੰਕਤੀ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਅੱਖੀ ਤਾਂ ਮੀਟੈ ਨਾਕ ਪਕੜੈ, ਠੱਗਣ ਕੋ ਸੰਸਾਰ। ਇਹ ਰਹਾਉ ਦੀ ਪੰਕਤੀ, ਇਹਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਲੋਕ ਅੱਖਾਂ ਮੀਚਦੇ ਨੇ ਤੇ ਨੱਕ ਪਕੜਦੇ ਨੇ। ਅੱਖੀ ਤਾਂ ਮੀਟੈ ਨਾਕ ਪਕੜੈ, ਠੱਗਣ ਕੋ ਸੰਸਾਰ। ਉਹ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਬਹੁਤ ਮਹਾਨ ਲੋਕ ਆ। ਉਹ ਬਸ ਕੱਲਾ ਇੱਕ ਉਹਨਾਂ ਕੋਲੇ ਸੰਸਾਰ ਨੂੰ ਠੱਗਣ ਵਾਸਤੇ ਹੈ। ਇਹ ਸਾਰੇ ਅਡੰਬਰ ਨੇ, ਇਹਨਾਂ ਦੇ ਨਾਲ ਕਹਿੰਦੇ ਰੱਬ ਨਹੀਂ ਮਿਲਦਾ। ਤੇ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਸ਼ੁਰੂ ਵਾਲੀਆਂ ਪੰਕਤੀਆਂ ਦੇ ਵਿੱਚ ਕਹਿੰਦੇ, ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ। ਕਹਿੰਦੇ ਨਾ ਤੇਰੇ ਕੋਲੇ ਕੋਈ ਉੱਚਾ ਆਚਰਣ ਹੈ, ਨਾ ਕੋਈ ਤੇਰੇ ਕੋਲੇ ਪਰਮਾਤਮਾ ਨੂੰ ਮਿਲਣ ਦਾ ਕੋਈ ਚੰਗਾ ਤਰੀਕਾ ਹੈ। ਢੱਬ ਦਾ ਭਾਵ ਹੁੰਦਾ ਤਰੀਕਾ। ਕਹਿੰਦੇ ਤੇਰੇ ਕੋਲੇ ਇਦਾਂ ਦਾ ਕੁਛ ਨਹੀਂ ਹੈ, ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ। ਕਾਲ ਹੁੰਦਾ ਸਮਾਂ। ਕਹਿੰਦੇ ਆ ਇੱਕ ਸਰੀਰ ਤੈਨੂੰ ਮਿਲਿਆ ਪਰਮਾਤਮਾ ਨੂੰ ਮਿਲਣ ਵਾਸਤੇ, ਪਰ ਕਹਿੰਦੇ ਜਿਹੜੇ ਕੰਮਾਂ 'ਚ ਤੂੰ ਪੈ ਗਿਆ ਇਹਨਾਂ ਦੇ ਨਾਲ ਤੈਨੂੰ ਰੱਬ ਨਹੀਂ ਮਿਲਦਾ। ਕਹਿੰਦੇ ਨਾ ਤੇਰੇ ਕੋਲੇ ਜੋਗ ਸਾਧਨਾ ਕੋਈ, ਜੇ ਜੋਗ ਸਾਧਨਾ ਕਰਦਾ ਵੀ ਹੈ ਤਾਂ ਕਹਿੰਦੇ ਆਪਣੇ ਅੰਦਰ ਹੰਕਾਰ ਭਰ ਲੈਣਾ।
ਇਹਨਾਂ ਚੀਜ਼ਾਂ ਦੇ ਨਾਲ ਕਹਿੰਦੇ ਰੱਬ ਮਿਲਣਾ ਨਹੀਂ, ਪਰ ਕਹਿੰਦੇ ਤੇਰਾ ਅੰਦਰਲਾ ਜਿਹੜਾ ਮਨ ਹੈ ਉਹ ਕਹਿੰਦੇ ਭ੍ਰਿਸ਼ਟ ਹੋ ਜਾਣਾ। ਥਾ ਨਸ਼ਟ ਜੱਗ ਭ੍ਰਿਸ਼ਟ ਹੋਏ, ਡੂਬਤਾ ਇਵ ਜੱਗ। ਕਹਿੰਦੇ ਜਿਹੜਾ ਮਨ ਹੈ ਨਾ ਸਾਡਾ, ਦਿਲ ਹੈ ਜਿਹੜਾ, ਇਹ ਬਹੁਤ ਸੋਹਣੀ ਜਗ੍ਹਾ ਹੈ। ਕਹਿੰਦੇ ਇਹ ਵੀ ਭ੍ਰਿਸ਼ਟ ਹੋ ਜਾਣੀ। ਥਾ ਨਸ਼ਟ ਜੱਗ ਭ੍ਰਿਸ਼ਟ ਹੋਏ, ਡੂਬਤਾ ਇਵ ਜੱਗ। ਕਹਿੰਦੇ ਜਿਹੜੇ ਕੰਮਾਂ ਦੇ ਵਿੱਚ ਤੁਸੀਂ ਪੈ ਗਏ ਹੋ, ਇਹ ਕੰਮਾਂ ਦੇ ਕਰਕੇ ਤੁਸੀਂ ਡੁੱਬ ਜਾਓਗੇ। ਸਾਰਾ ਜੱਗ, ਸਾਰਾ ਸੰਸਾਰ ਭ੍ਰਿਸ਼ਟ ਹੁੰਦਾ ਜਾਂਦਾ, ਸਾਰਾ ਸੰਸਾਰ ਇਹ ਡੁੱਬਦਾ ਜਾ ਰਿਹਾ ਹੈ। ਕਲ ਮਹਿ ਰਾਮ ਨਾਮ ਸਾਰ। ਕਹਿੰਦੇ ਜੀ ਬਚਿਆ ਕਿਵੇਂ ਜਾਣਾ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਇਹ ਕਲਯੁਗ ਦਾ ਸਮਾਂ ਹੈ, ਕਹਿੰਦੇ ਇਹਦੇ ਵਿੱਚ ਉਸ ਪਰਮਾਤਮਾ ਦਾ ਨਾਮ ਜਪਿਆ ਜਾ ਸਕਦਾ, ਤਾਂ ਤੁਸੀਂ ਆਪਣੇ ਆਪ ਨੂੰ ਬਚਾ ਸਕੋਗੇ। ਕਲ ਮਹਿ ਰਾਮ ਨਾਮ ਸਾਰ। ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਉਹ ਹੈ ਤਤਸਾਰ। ਜਿਵੇਂ ਘਿਓ ਦੇ ਦੁੱਧ ਨੂੰ ਅਸੀਂ ਗਰਮ ਕਰਦੇ ਆ, ਫਿਰ ਉਹਨੂੰ ਜਮਾਇਆ ਜਾਂਦਾ, ਫਿਰ ਉਹਦੀ ਦਹੀਂ ਬਣ ਜਾਂਦੀ ਹੈ, ਫਿਰ ਉਹਨੂੰ ਰਿੜਕਿਆ ਜਾਂਦਾ, ਫਿਰ ਰਿੜਕਣ ਤੋਂ ਬਾਅਦ ਉਹਦੇ ਵਿੱਚੋਂ ਮੱਖਣ ਨਿਕਲਦਾ, ਫਿਰ ਉਹਨੂੰ ਅੱਗ ਤੇ ਰੱਖ ਕੇ ਗਰਮ ਕਰਕੇ ਉਹਦੇ ਚੋਂ ਘਿਓ ਨਿਕਲਦਾ। ਦੁੱਧ ਦਾ ਤੱਤ ਸਾਰ ਹੈ ਘਿਓ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਹੈ ਜਿਹੜਾ ਉਹ ਤੱਤ ਸਾਰ ਹੈ। ਆਹ ਗੁਰਬਾਣੀ ਸਾਡੇ ਕੋਲੇ ਤੱਤ ਸਾਰ ਹੈ, ਇਹਨੂੰ ਸਮਝਣ ਦੀ ਲੋੜ ਹੈ, ਇਹਨੂੰ ਪੂਜਣ ਦੀ ਲੋੜ ਨਹੀਂ। ਕਹਿੰਦੇ ਸਮਝੋ, ਤੇ ਜਦੋਂ ਸਮਝੋਗੇ ਪੂਜਿਆ ਆਪੇ ਆ ਜਾਣਾ। ਸਮਝਿਆ ਸੀ ਨੇ ਹੈ ਨਹੀਂ। ਕਹਿੰਦੇ ਅੱਖੀ ਤਾਂ ਮੀਟਹਿ ਨਾਕ ਪਕੜੈ, ਠੱਗਣ ਕੋ ਸੰਸਾਰ। ਕਹਿੰਦੇ ਅੱਖਾਂ ਬੰਦ ਕਰ ਲਈਆਂ, ਆਸਣ ਲਾ ਲਿਆ ਤੇ ਲੋਕਾਂ ਨੂੰ ਠੱਗਣ ਵਾਸਤੇ ਕਿ ਇਹ ਤੇ ਬਹੁਤ ਵੱਡਾ ਸੰਤ ਹੈ ਤੇ ਵੱਡਾ ਮਹਾਤਮਾ ਬਣ ਗਿਆ। ਕਹਿੰਦੇ ਇਹਨਾਂ ਕੋਲੇ ਹੈ ਕੁਛ ਨਹੀਂ, ਪਰ ਸੰਸਾਰ ਨੂੰ ਠੱਗਣ ਵਾਸਤੇ ਹੈ। ਰਹਾਉ। ਆਂਟ ਸੇਤੀ ਨਾਕ ਪਕੜੈ, ਸੂਝ ਤੇ ਤਿੰਨ ਲੋ। ਆਂਟ ਹੁੰਦਾ ਅੰਗੂਠੇ ਦੇ ਨਾਲ ਦੀਆਂ ਦੋ ਉਂਗਲਾਂ। ਆਂਟ ਸੇਤੀ ਨਾਕ ਪਕੜੈ ਕਿ ਅੰਗੂਠੇ ਦੀ ਨਾਲ ਵਾਲੀਆਂ ਉਂਗਲਾਂ ਦੇ ਨਾਲ ਨੱਕ ਨੂੰ ਪਕੜ ਲੈਣਾ ਤੇ ਫਿਰ ਕਹਿਣਾ ਕਿ ਮੈਨੂੰ ਤਿੰਨੇ ਲੋਕਾਂ ਦਾ ਪਤਾ ਲੱਗ ਗਿਆ, ਆ ਧਰਤੀ ਤੇ ਵੀ, ਧਰਤੀ ਦੇ ਥੱਲੇ ਵੀ, ਆਕਾਸ਼ 'ਚ ਵੀ, ਕਿ ਮੈਨੂੰ ਤਿੰਨੇ ਲੋਕਾਂ ਦਾ ਪਤਾ ਲੱਗ ਗਿਆ। ਇੱਕ ਵਾਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੁਰੇ ਜਾ ਰਹੇ ਐ, ਜਿੱਥੇ ਇਹ ਸ਼ਬਦ ਉਚਾਰਨ ਕੀਤਾ। ਇੱਕ ਆਪਣੇ ਆਪ ਨੂੰ ਕਹਾਉਣ ਵਾਲਾ ਸਾਧੂ ਉਹ ਇਸੇ ਤਰ੍ਹਾਂ ਹੀ ਆਸਣ ਲਾ ਕੇ ਬੈਠਾ ਹੈ ਤੇ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਉੱਥੇ ਜਦੋਂ ਗਏ ਤੇ ਨਾਲ ਭਾਈ ਮਰਦਾਨਾ ਜੀ, ਭਾਈ ਮਰਦਾਨਾ ਜੀ ਕਹਿੰਦੇ ਸੱਚੇ ਪਾਤਸ਼ਾਹ ਤੇ ਬਹੁਤ ਵੱਡਾ ਮਹਾਤਮਾ ਲੱਗਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਹੁਣੇ ਵੇਖ ਲੈਂਦੇ ਆ। ਜਿਹੜਾ ਉਹਦੇ ਕੋਲ ਮੂਹਰੇ ਪੈਸਿਆਂ ਵਾਲਾ ਡੱਬਾ ਪਿਆ ਸੀ, ਗੋਲਕ ਪਈ ਸੀ ਜਿਹੜੀ ਛੋਟੀ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਚੱਕ ਲਈ ਤੇ ਚੱਕ ਕੇ ਪਿੱਛੇ ਝਾੜੀਆਂ 'ਚ ਲੁਕੋਇਆ ਏ। ਤੇ ਜਦੋਂ ਉਹਨੇ 5 ਮਿੰਟਾਂ ਬਾਅਦ ਅੱਖਾਂ ਖੋਲੀਆਂ, ਕਹਿਣ ਲੱਗਿਆ ਮੇਰਾ ਮਾਇਆ ਵਾਲਾ ਡੱਬਾ ਕਿੱਥੇ ਹੈ? ਉਹ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜਦੋਂ ਤੈਨੂੰ ਤਿੰਨੇ ਲੋਕਾਂ 'ਚ ਪਤਾ ਹੈ ਕਿ ਮੈਨੂੰ ਆਕਾਸ਼ 'ਚ ਵੀ ਪਤਾ ਕੀ ਹੋ ਰਿਹਾ, ਪਤਾਲ 'ਚ ਵੀ ਪਤਾ ਕੀ ਹੋ ਰਿਹਾ, ਆ ਮਾਤ ਲੋਕ ਤੇ ਵੀ ਪਤਾ ਕੀ ਹੋ ਰਿਹਾ ਹੈ, ਫਿਰ ਕਹਿੰਦੇ ਤੇਰਾ ਉਹ ਪੈਸਿਆਂ ਵਾਲਾ ਡੱਬਾ ਤੈਨੂੰ ਉਹ ਕਿਉਂ ਨਹੀਂ ਮਿਲ ਰਿਹਾ? ਉੱਥੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚੋਂ ਢਹਿ ਪਿਆ ਸਾਧੂ, ਆਖਿਆ ਸੱਚੇ ਪਾਤਸ਼ਾਹ ਅਸੀਂ ਤੇ ਸਿਰਫ ਰੋਟੀਆਂ ਕਾਰਨ ਪੂਰੇ ਤਾਲ ਕਿ ਅਸੀਂ ਤੇ ਆਪਣਾ ਘਰ ਚਲਾਉਂਦੇ ਆ, ਸਾਡੇ ਕੋਲੇ ਹੈ ਕੁਛ ਨਹੀਂ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਨਾਂ ਦੇ ਪਾਜ ਉਖੇੜ ਕੇ ਰੱਖਤੇ। ਆਟ ਸੇਤੀ ਨਾਕ ਪਕੜੈ ਸੂਝ ਤੇ ਤਿੰਨ ਲੋ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮਗਰ ਪਾਛੈ ਕਛ ਨਾ ਸੂਝੈ, ਜਿਹੜਾ ਤੇਰੇ ਮਗਰ ਡੱਬਾ ਲੁਕੋਇਆ ਉਹ ਤੇ ਤੈਨੂੰ ਪਤਾ ਨਹੀਂ। ਸੂਝ ਤੇ ਮਗਰ ਪਾਛੈ ਕਛ ਨਾ ਸੂਝੈ ਇਹੋ ਪਦਮ ਅਲੋ। ਕਹਿੰਦੇ ਇਹ ਤੇਰਾ ਪਦਮ ਆਸਣ ਕਾਹਦਾ? ਪਦਮ ਆਸਣ ਹੁੰਦਾ ਕਿ ਸੱਜਾ ਪੈਰ ਖੱਬੇ ਪੱਟ ਦੇ ਉੱਤੇ ਰੱਖ ਲੈਣਾ ਤੇ ਦੂਸਰਾ ਦੂਸਰੇ ਪੱਟ ਦੇ ਉੱਤੇ ਰੱਖ ਲੈਣਾ, ਇਸ ਤਰ੍ਹਾਂ ਉਹਨੂੰ ਪਦਮ ਆਸਣ ਕਹਿੰਦੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕਾਹਦਾ ਪਦਮ ਆਸਣ ਹੈ ਤੇਰਾ? ਮਗਰ ਪਾਛੈ ਕਛ ਨਾ ਸੁਝੈ, ਜਿਹੜੀ ਤੇਰੇ ਚੀਜ਼ ਪਿੱਛੇ ਪਈ ਆ ਉਹ ਤੇ ਤੈਨੂੰ ਦਿਸ ਨਹੀਂ ਰਹੀ, ਕਾਹਦਾ ਪਦਮ ਆਸਣ ਲਾ ਕੇ ਬੈਠਾ? ਖੱਤਰੀਆਂ ਦਾ ਧਰਮ ਛੋਡਿਆ ਮਲੇਸ਼ ਭਾਖਿਆ ਗਈ। ਕਹਿੰਦੇ ਖੱਤਰੀਆਂ ਨੇ ਆਪਣਾ ਧਰਮ ਛੱਡਤਾ, ਮਲੇਸ਼ਾਂ ਵਾਲੀ ਬੋਲੀ ਬੋਲਣ ਲੱਗੇ। ਭਾਖਿਆ ਦਾ ਭਾਵ ਹੁੰਦਾ ਬੋਲੀ। ਅੱਜ ਵੀ ਅਸੀਂ ਲੋਕ ਜਿਹੜੇ ਕਿਸੇ ਦੀ ਬੋਲੀ ਬੋਲਣ ਲੱਗ ਜਾਂਦੇ ਆ, ਹੁਣ ਬਥੇਰੇ ਨੇ ਜਿਹੜੇ ਈਸਾਈਆਂ 'ਚ ਰਲ ਗਏ, ਉਹ ਈਸਾਈਆਂ ਦੀ ਬੋਲੀ ਬੋਲਣ ਲੱਗ ਗਏ। ਇਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਖੱਤਰੀਆਂ ਤਾਂ ਧਰਮ ਛੋਡਿਆ ਮਲੇਸ਼ ਭਾਖਿਆ ਗਈ, ਸ੍ਰਿਸ਼ਟ ਸਭ ਇੱਕ ਵਰਨ ਹੋਈ ਧਰਮ ਕੀ ਗਤ ਰਹੀ। ਕਹਿੰਦੇ ਸਾਰੀ ਸ੍ਰਿਸ਼ਟੀ ਹੀ ਇੱਕੋ ਜੀ ਹੋ ਗਈ ਕਿ ਇੱਕ ਦੂਜੇ ਨੂੰ ਲੁੱਟਣ ਤੇ ਹੋ ਗਏ ਨੇ। ਸ੍ਰਿਸ਼ਟ ਸਭ ਇੱਕ ਵਰਨ ਹੋਈ ਧਰਮ ਕੀ ਗਤ ਰਹੀ। ਕਹਿੰਦੇ ਧਰਮ ਤੇ ਵਿੱਚੋਂ ਉੱਡੀ ਗਿਆ, ਕਹਿੰਦੇ ਧਰਮ ਤੇ ਹੈ ਹੀ ਨਹੀਂ, ਅਧਰਮੀ ਹੋ ਗਏ ਸਾਰੇ ਲੋਕ। ਕਿਉਂਕਿ ਜਿਹੜੀ ਧਰਮ ਦੀ ਗੱਲ ਹੁੰਦੀ ਹੈ ਉਹ ਹੁੰਦਾ ਹੈ, ਜਿਵੇਂ ਹੁਣ ਬਜੀਦੇ ਨੂੰ ਅਸੀਂ ਥੋੜਾ ਕਹਿ ਸਕਦੇ ਕੋਈ ਧਰਮੀ ਸੀ, ਕਿਉਂਕਿ ਉਹ ਤੇ ਧਰਮ ਖਤਮ ਕਰਤਾ ਉਹਨੇ, ਕਿਉਂਕਿ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਤਾ। ਧਰਮ ਹੁੰਦਾ ਜਿਹੜਾ ਬੰਦਾ ਆਪਣੇ ਧਰਮ ਤੇ ਕਾਇਮ ਹੋਵੇ, ਆਪਣੀ ਗੱਲ ਨੂੰ ਮੰਨਦਾ ਹੋਵੇ, ਆਪਣੇ ਧਰਮ ਦੀ ਗੱਲ ਨੂੰ ਮੰਨਦਾ ਹੋਵੇ।
ਜਿਹੜਾ ਆਪਣੇ ਧਰਮ ਦੀ ਗੱਲ ਨਹੀਂ ਮੰਨ ਸਕਦਾ, ਉਹਨੂੰ ਧਰਮੀ ਨਹੀਂ ਕਹਿ ਸਕਦੇ, ਉਹ ਤੇ ਅਧਰਮੀ ਹੋ ਜਾਂਦਾ ਫਿਰ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਕਹਿੰਦੇ ਧਰਮ ਤੇ ਖਤਮ ਹੋ ਗਿਆ ਲੋਕਾਂ ਦਾ। ਅਸ਼ਟ ਸਾਜ ਸਾਜ ਪੁਰਾਣ ਸੁੱਧ ਹੈ, ਕਰਹਿ ਵੇਦ ਅਭਿਆਸ। ਜਿਹੜੇ ਹਿੰਦੂ ਲੋਕ ਨੇ, ਉਹ ਅਸ਼ਟ ਦਾ ਭਾਵ ਹੁੰਦਾ 8। ਇੱਕ ਉਹਨਾਂ ਦਾ ਗ੍ਰੰਥ ਹੈ ਅਸ਼ਟਾਵਿਆਕ, ਅਸ਼ਟ ਸਾਜ ਸਾਜ ਪੁਰਾਣ ਸੁੱਧ ਹੈ। ਉਹ ਪੁਰਾਣਾਂ ਨੂੰ ਪੜ੍ਹਦੇ ਐ, ਸੋਧਦੇ ਐ। ਕਰਹਿ ਵੇਦ ਅਭਿਆਸ, ਵੇਦਾਂ ਦਾ ਅਭਿਆਸ ਕਰਦੇ ਐ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਵੇਦਾਂ ਦਾ ਅਭਿਆਸ ਕਰ ਲਿਆ, ਉਹ ਪਾਠ ਕਰ ਲਿਆ, ਪਰ ਕਹਿੰਦੇ ਅਮਲ ਨਹੀਂ ਕੀਤਾ ਉਹਦੇ ਤੇ ਕਿ ਕਹਿ ਕੀ ਰਹੀ ਹੈ ਗੁਰਬਾਣੀ, ਉਹਨਾਂ ਦਾ ਧਰਮ ਕਹਿ ਕੀ ਰਿਹਾ, ਉਹਨਾਂ ਦੇ ਪੁਰਾਣ ਕਹਿ ਕੀ ਰਹੇ ਨੇ, ਉਹਨਾਂ ਤੇ ਅਮਲ ਨਹੀਂ ਕੀਤਾ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਐ, ਬਿਨ ਨਾਮ ਹਰ ਕੇ ਮੁਕਤ ਨਾਹੀ, ਕਹੈ ਨਾਨਕ ਦਾਸ। ਕਿ ਜਿੰਨਾ ਚਿਰ ਤੁਸੀਂ ਉਸ ਨਾਮ ਦੇ ਨਾਲ ਜੁੜਦੇ ਨਹੀਂ, ਉਹਨੂੰ ਨਾਮ ਨੂੰ ਆਪਣੇ ਹਿਰਦੇ 'ਚ ਨਹੀਂ ਵਸਾਉਂਦੇ, ਓਨਾ ਚਿਰ ਮੁਕਤੀ ਨਹੀਂ ਹੋਣੀ। ਚਾਹੇ ਤੁਸੀਂ ਪੁਰਾਣਾਂ ਨੂੰ ਪੜ੍ਹ ਲਓ, ਚਾਹੇ ਉਹਨਾਂ ਨੂੰ ਸੋਧ ਲਓ, ਚਾਹੇ ਵੇਦਾਂ ਨੂੰ ਪੜ੍ਹ ਲਓ, ਚਾਹੇ ਉਹਨਾਂ ਦਾ ਅਭਿਆਸ ਕਰ ਲਓ, ਕਹਿੰਦੇ ਚਾਹੇ ਪਦਮ ਆਸਣ ਲਾ ਲਓ, ਚਾਹੇ ਅੱਖਾਂ ਬੰਦ ਕਰ ਲਓ, ਪਰ ਕਹਿੰਦੇ ਇਹਦੇ ਨਾਲ ਕੁਝ ਨਹੀਂ ਹੋਣਾ। ਜਿਵੇਂ ਰਾਵਣ ਦੇ ਬਾਬਤ ਗੁਰੂ ਸਾਹਿਬ ਕਹਿੰਦੇ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਵੇਦ ਤੇ ਪੜ੍ਹ ਲਏ ਪਰ ਉਹਨਾਂ ਤੇ ਅਮਲ ਨਹੀਂ ਕੀਤਾ। ਸਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਐ, ਕਿਨਕਾ ਏਕ ਜਿਸ ਜੀਵ ਸਾਵੈ, ਤਾ ਕੀ ਮਹਿਮਾ ਗਨੀ ਨਾਵੈ। ਕਹਿੰਦੇ ਜ਼ਿਆਦੇ ਦੀ ਲੋੜ ਨਹੀਂ, ਕਹਿੰਦੇ ਚਾਹੇ ਥੋੜਾ ਜਿਹਾ ਪੜ੍ਹ ਲਓ, ਪਰ ਕਹਿੰਦੇ ਉਹਨੂੰ ਆਪਣੇ ਅਮਲ ਚ ਲਿਆਓ ਕਿ ਇਹ ਸ਼ਬਦ ਸਾਨੂੰ ਕੀ ਸਮਝਾ ਰਿਹਾ ਹੈ। ਜਿੱਦੇ ਉਸ ਨੂੰ ਸ਼ਬਦ ਨੂੰ ਅਮਲ ਚ ਲਿਆਓਗੇ, ਕਹਿੰਦੇ ਫੇਰ ਤੁਹਾਡਾ ਉਹ ਸਾਰਾ ਕੁਝ ਸਵਰ ਜਾਣਾ। ਨਹੀਂ ਤੇ ਕਹਿੰਦੇ ਲੋਕਾਂ ਦੇ ਭਾਵੇਂ ਤੁਸੀਂ ਸੰਤ ਬਣ ਗਏ, ਲੋਕਾਂ ਦੇ ਭਾਵੇਂ ਸਾਧ ਬਣ ਗਏ, ਲੋਕਾਂ ਦੇ ਭਾਵੇਂ ਤੁਸੀਂ ਬ੍ਰਹਮ ਗਿਆਨੀ ਬਣ ਗਏ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸਾਡੀਆਂ ਨਜ਼ਰਾਂ 'ਚ ਤੇ ਤੁਸੀਂ ਠੱਗ ਦੇ ਠੱਗ ਹੀ ਰਹੇ ਹੋ। ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਗੁਰੂ ਸਾਹਿਬ ਕਹਿੰਦੇ ਆ, ਗੱਜ ਸਾਢੇ ਤੈ ਤੈ ਧੋਤੀਆਂ, ਤੇਹਰੇ ਪਾਇਨ ਤੱਗ, ਗਲੀ ਜਿੰਨਾ ਜਪਮਾਲੀਆਂ ਲੋਟੇ ਹੱਥ ਨਿਵੱਗ, ਓਏ ਹਰ ਕੇ ਸੰਤ ਨ ਆਖੀਐ ਬਨਾਰਸ ਕੇ ਠੱਗ। ਕਹਿੰਦੇ ਜੇ ਤਿੰਨ ਤਰ੍ਹਾਂ ਦਾ ਜਨੇਊ ਪਾ ਲਿਆ, ਤੀਰੇ ਧਾਗੇ ਦਾ ਜਨੇਊ ਪਾ ਲਿਆ, 3.5 ਗਜ ਦੀਆਂ ਧੋਤੀਆਂ ਪਾ ਲਈਆਂ, ਕਹਿੰਦੇ ਉਹਦੇ ਨਾਲ ਤੂੰ ਕੋਈ ਵੱਡਾ ਮਹਾਨ ਸੰਤ ਥੋੜਾ ਬਣ ਜਾਏਗਾ। ਜਿੰਨਾ ਚਿਰ ਤੂੰ ਆਪਣੇ ਆਪ ਨੂੰ ਅੰਦਰੋਂ ਵਿਚਾਰ ਕੇ ਆਪਣੇ ਮਨ ਨੂੰ ਗੁਰੂ ਦੀ ਬਾਣੀ ਦੇ ਨਾਲ ਜੋੜਦਾ ਨਹੀਂ, ਓਨਾ ਚਿਰ ਕਹਿੰਦੇ ਤੂੰ ਤੇ ਬਨਾਰਸ ਦਾ ਠੱਗ ਹੈ। ਇੱਥੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਇਸ ਸ਼ਬਦ ਦੇ ਵਿੱਚ ਇਹੀ ਸਮਝਾ ਰਹੇ ਹੈ, ਅਸ਼ਟ ਸਾਜ ਸਾਜ ਪੁਰਾਣ ਸੁੱਧ ਹੈ, ਕਰਹਿ ਵੇਦ ਅਭਿਆਸ, ਬਿਨ ਨਾਮ ਹਰ ਕੇ ਮੁਕਤ ਨਾਹੀ, ਕਹੈ ਨਾਨਕ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।